ਲੱਤ ਲੱਕ ਜੇ ਮੋ ਗਿਆ ਤੇ ਪੱਟ ਕੋਲੋਂ ਲੱਤ ਟੁੱਟ ਜੇ ਉਹ ਆ ਕਿੰਦੰਦਾ ਦੇ ਵਿਚਾਲੇ ਜੀਬ ਵੱਡੀ ਜਾ ਵਡਿੱਗਦੇ ਦਾ ਮੱਥਾ ਫੁੱਟ ਜੇ ਬਾਥਰੂਮ ਵਿੱਚ ਮਰਿਆ ਹੀ ਨਿਕਲੇ ਤੇ ਠੰਡ ਪਈ ਰੇ ਸੀਨੇ ਜੱਗਦੇ ਉਹ ਤੇਰੇ ਹੋਣਗੇ ਬਾਨੀ ਤੇ ਅਡਾਨੀ ਸਾਡੇ ਕੀ ਦੱਸ ਸਾਲੇ ਲੱਗਦੇ ਉਹ ਤੇਰੇ ਹੋਣਗੇ ਬਾਨੀ ਤੇ ਅਡਾਨੀ ਸਾਡੇ ਕੀ ਇਹ ਸਾਲੇ ਲੱਗਦੇ ਮੈਂ ਸੁਣਿਆ ਤੂੰ ਵਿੱਚ ਗੁਜਰਾਤ ਦੇ ਪੈਲਾਂ ਰਹਾ ਚਾ ਵੇਚਦਾ ਜੇ ਤੂੰ ਮੁੱਢ ਤੋਂ ਅਮੀਰ ਹੁੰਦਾ ਕੰਜਰਾ ਵੇ ਦੇਸ ਸਾਡਾ ਨਾਂ ਵੇਚਦਾ ਕੱਪ ਬੰਗੜਾ ਕਿਸਾਨਾਂ ਨੂੰ ਮੈਂ ਮਾਂਜ ਦੇਉ ਤੂੰ ਬਹਿ ਮੇਹ ਪੜੇ ਲੱਗਦੇ ਤੇਰੇ ਹੋਣਗੇ ਬਾਨੀ ਤੇ ਅਡਾਨੀ ਸਾਡੇ ਕੀ ਦੱਸ ਸਾਲੇ ਲੱਗਦੇ ਤੇਰੇ ਹੋਣਗੇ ਬਾਨੀ ਤੇ ਅਡਾਨੀ ਸਾਡੇ ਕੀ ਇਹ ਸਾਲੇ ਲੱਗਦੇ ਓ ਤੇਰੀ ਜਾਣਗੀ ਜਨਾਨੀ ਤੇਰੇ ਲੱਛਣਾਂ ਨੂੰ ਤੈਨੂੰ ਤੈਨੂੰ ਗਈ ਛੱਡ ਕੇ ਓ ਤੈਨੂੰ ਸ਼ਰਮ ਨਾ ਆਉਂਦੀ ਪੂਰਾ ਚੋਰ ਆ ਓ ਤਾਂ ਵੀ ਤੁਰੇ ਇੱਕ ਕੱਢ ਕੇ ਓ ਜਿਹਨੂੰ ਆਪਣੇ ਜ਼ਵਾਖਾਂ ਦੀ ਨਿਚਿੰਤਾ ਆਵੇ ਕੀ ਸਾਡੇ ਆਲੇ ਲੱਗਦੇ ਓ ਤੇਰੇ ਹੋਣ ਗਿਆ ਵਾਨੀ ਤੇ ਆਡਾਨੀ ਸਾਡੇ ਕੀ ਦੱਸ ਸਾਲੇ ਲੱਗਦੇ ਓ ਕਿੰਨੇ ਮੋਰਚੇ ਤੇ ਬੈਠੇ ਪੁੱਤ ਮਾਰਤੇ ਮੈਂ ਮੈਂ ਤੂੰ ਭਾਗਣਾ ਦੇ ਓ ਭਾਣਾ ਕਿੰਨੀਆਂ ਤੋਂ ਵੀਰ ਤੁਸੀਂ ਖੋਲੇ ਸੁਹਾਗ ਵੀ ਨੂੰ ਛਗਣ ਲਖਾਰੀ ਪੌਂਦਾ ਲਾਨ ਤੈ ਗਰੇਜ ਤੁਸੀਂ ਕਾਲੇ ਲੱਗਦੇ ਤੇਰੇ ਹੋਣ ਗਿਆ ਵਾਨੀ ਤੇ ਅਡਾਨੀ ਸਾਡੇ ਕੀ ਦਸ ਸਾਲੇ ਲੱਗਦੇ ਤੇਰੇ ਹੋਣ ਗਿਆ ਵਾਨੀ ਤੇ ਅਡਾਨੀ ਸਾਡੇ ਕੀ ਦਸ ਸਾਲੇ